ਮੁੰਡੇ ਦੀ ਗੱਲ ਸੀ ਮਰਨਾ ਮਤਬਲ ਨਹੀਂ ਕੋਈ ਇਹਨਾਂ ਦਾ ਅਰਤੀ ਬੱਕੀ ਪੈਨਦਾ ਮੈਂ ਆਪਦੀ ਭਾਜ ਨਾ ਸਕੇ ਜਾਨ ਬਚਾਈ ਐ ਇਹਨੂੰ ਬਹੁਤ ਮੰਦਾ ਹਾਲਤ ਕੀਤਾ ਲੀੜੇ ਮੇਰੇ ਪਾੜੇ ਆ ਨਾਲਾ ਮੇਰਾ ਖੋਲਣ ਲੱਗੇ ਆ ਠੀਕ ਆ ਮੈਂ ਹੁਣ ਇਹੋ ਚਾਹਨੀ ਆ ਵੀ ਇਹ ਢੇਲ ਚ ਜਾਣੇ ਚਾਹੀਦੇ ਇਹ ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ ਠੀਕ ਆ ਕੁੜੀ ਮੁੰਡੇ ਦੀ ਗੱਲ ਸੀ ਮਰਨਾ ਮਤਬਲ ਨਹੀਂ ਕੋਈ ਇਹਨਾਂ ਦਾ ਅਰਤੀ ਬੱਕੀ ਪੈਨਦਾ ਮੈਂ ਆਪ ਦੀ ਭਾਜਣਾ ਸਕੇ ਜਾਨ ਬਚਾਈ ਐ ਨਾ ਮੈਨੂੰ ਬਹੁਤ ਮੰਦਾ ਹਾਲਤ ਕੀਤਾ ਲੀੜੇ ਮੇਰੇ ਪਾੜੇ ਆ ਨਾਲਾ ਮੇਰਾ ਖੋਲਣ ਲੱਗੇ ਆ ਠੀਕ ਆ ਮੈਂ ਹੁਣ ਇਹੋ ਚਾਹਣੀ ਆ ਵੀ ਇਹ ਢੇਲ ਚ ਜਾਣੇ ਚਾਹੀਦੇ ਇਹ ਸਾਰੇ ਇਹ ਕਿੰਦਣ ਦੀ ਘਟਨਾ ਐ ਇਹ 31 ਤਰੀਕ ਦੀ ਤੇ ਜਿਹੜੇ ਗਲ ਪਏ ਸੀਗੇ ਉਹ ਕਿੰਨੇ ਕ ਜਾਨੇ ਸੀਗੇ ਉਹ 5 ਜਾਨੇ ਇੱਕ ਬੁੜੀ ਤੇ ਚਾਰ ਬੰਦੇ ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਆ ਅਜੇ ਤੱਕ ਕੋਈ ਕਾਰਵਾਈ ਨਹੀਂ ਕੋਈ ਸਾਨੂੰ ਉਹਨਾ ਵਿਖਾਇਆ ਨਹੀਂ ਵੀ ਆ ਫੜੇ ਗਏ ਆ ਕੀਤੇ ਆ ਨਾ ਜਾਨੇਰ ਮੋੜਮ ਨੇ ਜਾਨੇ ਮੋੜਮ ਨੇ ਤੁਹਾਡੀ ਕੀ ਮੰਗਿਆ ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ ਚ ਜਾਣ ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜੀ ਇਹਨਾਂ ਨੂੰ ਭੋਗ ਨਹੀਂ ਪਾਵੇ ਉਹ ਵਿੱਚ ਮੇਨੇ ਹੀ ਹੈ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ ਤਾਂ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪੱਤਰਦਰਜੀ ਕੀਤਾ 20 ਨੰਬਰ ਮਕਦਮਾ ਨੰਬਰ ਦਰਜ ਕੀਤਾ ਰੀਜ਼ਨ ਕੀ ਸੀ ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰੀ ਵੀ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ ਜੀਵਨ ਨਗਰ ਦੀ ਲੜਕੀ ਆ ਤੇ ਉਹਦੇ ਸਬੰਧ ਜਿਵੇਂ ਉਹ ਜਿਹੜੇ ਲੜਕੀ ਦੇ ਸੀਗੇ ਫਿਰ ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਟੂਟੂ ਮੈਮੇ ਹੋ ਗਈ ਥੋੜੀ ਜੀ ਉਹਦੇ ਤੋਂ ਫਿਰ ਉਹਨਾਂ ਦਾ ਥੋੜਾ ਜਿਹਾ ਡਿਸਪਿਊਟ ਜ਼ਿਆਦਾ ਵਧ ਗਿਆ ਲੜਕੀ ਦੇ ਨੂੰ ਲੈ ਕੇ ਜੀ ਤੇ ਕੋਈ ਬੰਦੇ ਜਿਵੇਂ ਆ ਜੀ ਕੱਪੜੇ ਫਾੜਨ ਤੋਂ ਬਾਅਦ ਵੀ ਵੀਡੀਓ ਹਾਂ ਜੀ ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਲ ਸੀਗੀ ਤੇ ਚੁੰਨੀ ਲਿਬੇਟੀ ਹੋਈ ਸੀ ਦੋਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਰਹੀ ਬਣਾਤੀ ਸੀ ਹਾਂ ਜੀ ਪਰਚਾ ਦਰਦ ਹਾਂਜੀ ਪਰਚਾ ਦਰਦ ਹੀ ਹੋ ਗਏ ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਆ ਤੇ ਕਿਉਂਕਿ ਜਿਹੜੇ ਘਰੋਂ ਭੱਜੇ ਹੋਏ ਆ ਕੀ ਨਾਮ ਪਛਾਣ ਕਿਨੇ ਕੀ ਟੋਟਲ ਕਿਨੇ ਜਣੇ ਹੋਏ ਆ ਤੇ ਕੀ ਨਾਮ ਟੋਟਲ 3 ਜਣੇ ਦੇ ਪਰਚਾ ਹੋਇਆ ਜੀ 2 ਅਣਪਛਾਤੇ ਆ ਤੇ ਇਹਦੇ ਵਿੱਚ ਦੋ ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਰਦਾ ਤੇ ਪਰਚਾ ਦਰਦ ਹੋਇਆ